ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਕਿ ਸੱਚਮੁੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿ ਰਹੇ ਨੇ ਕਿ ਅਰਵਿੰਦ kejriwal ਨੂੰ ਕਿ ਜਿਹੜੇ ਦਿੱਲੀ ਲੋਬੀ ਤੋਂ ਆਏ ਹੋਏ ਲੋਕ ਨੇ ਉਹਨਾਂ ਨੂੰ ਵਾਪਸ ਲੈ ਜਾਓ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਦੇ ਉੱਤੇ ਨੇ ਤੇ ਜੋ ਪੰਜਾਬ ਦੇ ਮੰਤਰੀ ਵਿਧਾਇਕ ਕਰ ਰਹੇ ਨੇ ਉਹਨਾਂ ਨੂੰ ਕਰਨ ਦਿੱਤਾ ਜਾਵੇ, ਕਿਉਂਕਿ ਲੋਕਾਂ ਵੱਲੋਂ ਨਕਾਰਿਆ ਜਾ ਰਿਹਾ ਹੈ ਦਿੱਲੀ ਤੋਂ ਆਏ ਹੋਏ ਨਕਾਰੇ ਲੋਕਾਂ ਨੂੰ। ਜਿੱਥੇ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੂੰ ਕਿ ਤੁਸੀਂ ਹੁਣ ਜਿਹੜੇ OSD ਲਗਾਏ ਹੋਏ ਨੇ ਜਾਂ ਫਿਰ ਕੋਈ ਹੋਰ ਵਿਧਾਇਕ ਮੰਤਰੀ ਇੱਥੇ ਲੈ ਕੇ ਆਏ ਹੋ, ਉਹਨਾਂ ਨੂੰ ਵਾਪਸ ਲੈ ਜਾਓ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਕੰਮ ਕਰਨ ਦਾ ਜਿਹੜਾ ਹੈ ਤਜਰਬਾ ਹੈ, ਉਹ ਆਪਣੇ ਪੰਜਾਬ ਦੇ ਵਿੱਚ ਕੰਮ ਕਰਨਾ ਜਾਣਦੇ ਨੇ। ਜੇਕਰ ਗੱਲ ਕਰੀਏ ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵੱਡਾ ਬਖੇੜਾ ਖੜਾ ਹੋ ਗਿਆ, ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣਾ ਪਿਆ, ਲੇਕਿਨ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਵਿੱਚੋਂ ਵਿੱਚ ਤਾਂ ਇਹ ਗੱਲ ਨੂੰ ਜਾਣਦੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਜਿੱਥੇ ਵਾਪਸ ਲੈ ਲਈ ਗਈ ਹੈ, ਲੇਕਿਨ ਫਿਰ ਵੀ ਉਹ ਪੰਜਾਬ ਦੇ ਬਾਰੇ ਜੋ ਖੁੱਲ੍ਹ ਕੇ ਗੱਲ ਕਰਦੇ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਵੀ ਨਜ਼ਰ ਨਹੀਂ ਆ ਰਹੇ। ਹਾਲਾਂਕਿ ਇਹਦੀ ਇਨਫੋਰਮੇਸ਼ਨ ਜਿਹੜੀ ਹਰਪਾਲ ਸਿੰਘ ਚੀਮਾ ਨੇ ਦਿੱਤੀ, ਨਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਨੇ ਆਪ ਆ ਕੇ ਅੱਗੇ, ਕਿਉਂਕਿ ਪਹਿਲਾਂ ਤੋਂ ਇਹਨਾਂ ਚੀਜ਼ਾਂ ਦੀ ਹਮੇਸ਼ਾ ਹੀ ਮਸ਼ਹੂਰੀ ਕਰਦੇ ਸਾਹਮਣੇ ਆਏ, ਕਿਸਾਨਾਂ ਦੇ ਬਾਰੇ ਗੱਲਾਂ ਕਰਦੇ ਆਏ ਕਿ ਕਿਸਾਨ ਇਸ ਤਰ੍ਹਾਂ ਨੇ, ਕਿਸਾਨ ਉਸ ਤਰ੍ਹਾਂ ਨੇ, ਸਾਡਾ ਸਾਥ ਦੇਣਾ ਚਾਹੀਦਾ ਹੈ, ਅਸੀਂ ਜ਼ਮੀਨਾਂ ਐਕਵਾਇਰ ਕਰਾਂਗੇ, ਕਿਸਾਨਾਂ ਨੂੰ ਢੇਰ ਪੈਸਾ ਦਿਆਂਗੇ, ਇਹ ਕਰਾਂਗੇ, ਉਹ ਕਰਾਂਗੇ। ਲੇਕਿਨ ਕਿਸਾਨਾਂ ਨੇ ਜਿੱਥੇ ਰੱਜ ਕੇ ਵਿਰੋਧ ਕੀਤਾ, ਉੱਥੇ ਹੀ ਹੁਣ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੂੰ ਸਾਫ਼ ਮਨਾ ਕਰ ਦਿੱਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿ ਤੁਸੀਂ ਹੁਣ ਪੰਜਾਬ ਦੇ ਵਿੱਚੋਂ ਥੋੜਾ ਜਿਹਾ ਪੰਜਾਬ ਚੋਂ ਗੈਪ ਲਓ, ਕਿਉਂਕਿ ਪੰਜਾਬ ਦੇ ਲੋਕ ਤੁਹਾਡੇ ਨਾਲ ਖੁਸ਼ ਨਹੀਂ ਹਨ। ਜੇਕਰ ਗੱਲ ਕਰੀਏ ਜਿਹੜੇ ਵਿਧਾਇਕ ਮੰਤਰੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਖੜੇ ਹੋਏ, ਜੇ ਗੱਲ ਕਰੀਏ ਦਿਨੇਸ਼ ਚੱਢਾ ਦੀ, ਮਾਲਵਿੰਦਰ ਕੰਗ ਦੀ ਜਾਂ ਫਿਰ ਧਾਲੀਵਾਲ ਦੀ, ਇਹਨਾਂ ਨੂੰ ਅਗਾਂਹ ਟਿਕਟ ਨਹੀਂ ਦਿੱਤੀ ਜਾਵੇਗੀ, ਕਿਉਂਕਿ ਪੰਜਾਬ ਦੇ ਵਿੱਚ ਜੋ ਵੀ ਕੋਈ ਅਰਵਿੰਦ kejriwal ਦੇ ਖਿਲਾਫ ਹੋਵੇਗਾ ਤਾਂ ਉਹਨਾਂ ਨੂੰ ਟਿਕਟਾਂ ਦੇਣ ਦੀ ਗੱਲ ਹੀ ਨਹੀਂ ਬਣ ਰਹੀ। ਲੇਕਿਨ ਇਹਦੇ ਚੱਲਦਿਆਂ ਹੀ ਜਿੱਥੇ ਕਿਸਾਨਾਂ ਵੱਲੋਂ ਰੱਜ ਕੇ ਵਿਰੋਧ ਕੀਤਾ ਗਿਆ, ਕਿਸਾਨ ਆਪਣੇ ਹੱਕਾਂ ਲਈ ਡਟੇ ਗਏ, ਅਦਾਲਤਾਂ ਦੇ ਵਿੱਚ ਪੇਸ਼ ਹੋਏ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੁਣ ਇਸ ਚੀਜ਼ ਦੀ ਜਿਹੜਾ ਭੁਗਤਾਨ ਦੇਣਾ ਪਵੇਗਾ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਤੀਜੀ ਥਾਂ ਤੇ ਰਿਪੀਟ ਹੁੰਦੀ ਹੈ ਆਮ ਆਦਮੀ ਪਾਰਟੀ, ਤਾਂ ਪੰਜਾਬ ਦੇ ਮੁੱਖ ਮੰਤਰੀ ਗਿਣ ਗਿਣ ਕੇ ਬਦਲਾ ਲੈ ਸਕਦੇ ਨੇ ਪੰਜਾਬ ਦੇ ਕਿਸਾਨਾਂ ਦੇ ਨਾਲ। ਲੇਕਿਨ ਕਿਸਾਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਜੇਕਰ ਅਸੀਂ MSP ਲਈ ਆਪਣੇ ਧਰਨੇ ਲਗਾ ਰਹੇ ਹਾਂ, ਉਧਰੋਂ ਬੀਜੇਪੀ ਵੀ ਆਪਣਾ ਜਿਹੜਾ ਹੈ ਦਬਾਅ ਦਿਖਾਉਂਦੀ ਨਜ਼ਰ ਆ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਤੀਜੀ ਜਿਹੜੀ ਹੈ ਬੀਜੇਪੀ ਸਰਕਾਰ ਨੂੰ ਲੈ ਕੇ ਆਈਏ, ਜੋ ਅਸੀਂ ਕਿਸਾਨਾਂ ਦੇ ਨਾਲ ਬਦਲਾ ਲੈ ਸਕੀਏ। ਲੇਕਿਨ ਕਿਸਾਨਾਂ ਵੱਲੋਂ ਡਟ ਕੇ ਵਿਰੋਧ ਕੀਤਾ ਗਿਆ, ਜਿੱਥੇ ਇੱਕ ਪਾਸੇ ਨਰਿੰਦਰ ਮੋਦੀ ਦਾ, ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ। ਲੇਕਿਨ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੂੰ ਵੀ ਕੰਨ ਹੋ ਗਏ ਨੇ ਕਿ ਹੁਣ ਪੰਜਾਬ ਦੇ ਲੋਕ ਸਾਡੀਆਂ ਗੱਲਾਂ ਦੇ ਵਿੱਚ ਆਉਣ ਵਾਲੇ ਨਹੀਂ ਹੈਗੇ। ਚਾਹੇ ਅਸੀਂ ਪੰਜਾਬ ਦੇ ਵਿੱਚ ਜੋ ਮਰਜ਼ੀ ਕਰ ਲਈਏ, ਜੋ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਾਡੀਆਂ ਗੱਲਾਂ ਸੁਣੀਆਂ ਜਾਂਦੀਆਂ ਸੀ, ਜਿੱਥੇ Bhagwant Mann ਦੀਆਂ ਹਰ ਇੱਕ ਵਰਗ ਨੇ ਗੱਲ ਸੁਣੀ ਆ, ਲੇਕਿਨ ਹੁਣ ਲੋਕ ਸਾਡੇ ਹੱਕ ਦੇ ਵਿੱਚ ਨਹੀਂ ਖੜੇ ਹੋ ਰਹੇ। ਜੇਕਰ ਗੱਲ ਕਰੀਏ, ਇੱਕ ਪਾਸੇ ਨਵਾਂ ਚਿਹਰਾ ਵੀ ਲੈ ਕੇ ਆਉਣ ਦੀ ਗੱਲ ਕੀਤੀ ਗਈ ਸੀ, ਲੇਕਿਨ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਦਿੱਲੀ ਵਾਲਿਓ, ਤੁਸੀਂ ਮੁੜ ਜਾਓ, ਕਿਉਂਕਿ ਪੰਜਾਬ ਦੇ ਵਿੱਚ ਹੁਣ ਕਿਸਾਨ ਜਾਗ ਪਏ ਨੇ। ਕਿਸਾਨਾਂ ਨੇ ਸਾਡੀ ਗੱਲ ਹੁਣ ਬੜੀ ਘੱਟ ਸੁਣਨੀ ਹੈ। ਜੇਕਰ ਤੁਸੀਂ ਵੀ ਦਿੱਲੀ ਵਾਲਿਓ ਇੱਥੇ ਹੀ ਬੈਠੇ ਰਹੇ, ਤੁਸੀਂ ਵੀ ਆਪਣੇ ਹੁਕਮ ਚਲਾਉਂਦੇ ਰਹੇ, ਤਾਂ ਇਸ ਤਰੀਕੇ ਦੇ ਨਾਲ ਜਿਹੜੀਆਂ ਨੇ ਚੰਗੀਆਂ ਗੱਲਾਂ ਨਹੀਂ ਮੰਨੀਆਂ ਜਾ ਸਕਦੀਆਂ। ਤੁਸੀਂ ਹੁਣ ਆਪਣੀ ਵਾਪਸੀ ਕਰੋ। ਜਿਹੜੇ ਤੁਸੀਂ OSD ਲਗਾਏ ਹੋਏ ਨੇ, ਜਿੱਥੋਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਦੋ ਵੱਡੇ ਅਹੁਦੇ ਵੀ ਖੋਹ ਲਏ ਗਏ ਨੇ, ਕਿ ਹਾਲਾਂਕਿ ਉਹਨਾਂ ਕੋਲੋਂ ਇਹ ਅਹੁਦੇ ਖੋਹਣੇ ਨਹੀਂ ਚਾਹੀਦੇ ਸੀ, ਲੇਕਿਨ ਫਿਰ ਵੀ ਉਹ ਅਹੁਦੇ ਖੋਹ ਲਏ ਗਏ ਨੇ। ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਵੇਂ ਜਿਵੇਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਆ ਰਹੀਆਂ ਨੇ, ਉਸੇ ਤਰ੍ਹਾਂ ਹੀ ਅਰਵਿੰਦ kejriwal ਨੂੰ ਜਗਾਉਂਦੇ ਸਾਹਮਣੇ ਆ ਰਹੇ ਨੇ ਕਿ ਹੁਣ ਤੁਸੀਂ ਵਾਪਸੀ ਕਰੋ। ਜੇਕਰ ਪੰਜਾਬ ਦੇ ਲੋਕਾਂ ਦੀਆਂ ਹਿੱਤਾਂ ਦੇ ਵਿੱਚ ਮਾੜੀ ਮੋਟੀ ਜਗ੍ਹਾ ਰਹਿ ਗਈ ਹੈ ਤਾਂ ਉਹ ਤੁਹਾਡੇ ਕਰਕੇ ਹੀ ਜਿਹੜੀ ਹੈ ਪੱਧਰ ਹੁੰਦੀ ਜਾ ਰਹੀ ਹੈ, ਲੇਕਿਨ ਤੁਸੀਂ ਹੁਣ ਇੱਥੋਂ ਵਾਪਸੀ ਕਰਨ ਦੀ ਕਿਰਪਾਲਤਾ ਕਰੋ।